ਜੀ ਪ੍ਰਧਾਨ ਜੀ, ਅੱਜ ਸ੍ਰੀ ਅਕਾਲ ਤਖਤ ਸਕੱਤਰ ਵਿਖੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੰਘ ਸਾਹਿਬ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਕਰਨ ਆਇਆ ਹਾਂ, ਇੱਕ ਗੁਰਸਿੱਖ ਹੋਣ ਦੇ ਨਾਤੇ, ਕਿ ਇੱਕ ਕਲੇਸ਼ੀ ਨੂੰ, ਜੋ ਹਰਿਆਣਾ ਕਮੇਟੀ 'ਚ ਕਲੇਸ਼ ਪਾਈ ਬੈਠਾ ਹੈ, ਉਹਦਾ ਕਲੇਸ਼ ਕੱਟਣ ਵਾਸਤੇ ਬੇਨਤੀ ਕਰਨੀ ਹੈ ਕਿ ਪੰਜਾਬ ਤੋਂ ਆ ਕੇ, ਗੁਰਦਾਸਪੁਰ ਤੋਂ ਆ ਕੇ, ਜਦੋਂ ਦਾ ਵੀ ਹਰਿਆਣੇ ਵਿੱਚ ਆਇਆ ਹੈ, ਉਹਨਾਂ ਹਮੇਸ਼ਾ ਉਹਨੇ ਹਮੇਸ਼ਾ ਕਲੇਸ਼ ਪਾ ਕੇ ਰੱਖਿਆ ਹੈ। ਉਹਦਾ ਨਾਮ ਬਲਜੀਤ ਸਿੰਘ ਦਾਦੂਵਾਲ। ਦੋ ਹਜ਼ਾਰ ਬਾਈ ਵਿੱਚ ਜਦੋਂ ਕਮੇਟੀ ਸੁਪਰੀਮ ਕੋਰਟ ਵੱਲੋਂ ਆਰਡਰ ਹੋਏ ਤੇ ਅਠਾਰਾਂ ਮਹੀਨਿਆਂ ਵਾਸਤੇ ਸਰਕਾਰ ਨੇ ਕਮੇਟੀ, ਐਡਹੌਕ ਕਮੇਟੀ ਬਣਾਈ। ਦੋ ਹਜ਼ਾਰ ਬਾਈ ਵਿੱਚ ਫਿਰ ਉਸ ਨੇ ਪੰਜੋਖੜਾ ਸਾਹਿਬ ਦੇ ਵਿੱਚ ਮੀਟਿੰਗ ਦੇ ਵਿੱਚ ਮੈਂਬਰਾਂ ਨੂੰ ਗਾਲੀਆਂ ਕੱਢੀਆਂ, ਧਮਕਾਇਆ, ਡਰਾਇਆ, ਜੋ ਕਿ ਸਿੱਖ ਧਰਮ ਦੇ ਵਿੱਚ ਇਹ ਗਵਾਰਾ ਹੀ ਨਹੀਂ ਕਰਦਾ ਕਿ ਇੱਕ ਧਰਮ ਪ੍ਰਚਾਰ ਕਮੇਟੀ ਦਾ ਆਪਣੇ ਆਪ ਨੂੰ ਅਖਵਾਉਣ ਵਾਲਾ ਚੇਅਰਮੈਨ ਤੇ ਮੀਟਿੰਗ ਦੇ ਵਿੱਚ ਮਾਵਾਂ ਭੈਣਾਂ ਦੀਆਂ ਗਾਲੀਆਂ ਕੱਢੇ, ਇਹ ਸ਼ੋਭਾ ਨਹੀਂ ਦਿੰਦੀ। ਇਸੇ ਕਰਕੇ ਹੀ ਸਭ ਤੋਂ ਵੱਡਾ ਮੈਂ ਇਸ ਕਰਕੇ ਪੇਸ਼ ਹੋਇਆ ਕਿ ਮੈਂ ਵੀਹ ਸਾਲ ਲੜਾਈ ਲੜ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਂਦ ਵਿੱਚ ਲਿਆਂਦਾ। ਮੇਰਾ ਬਹੁਤ ਵਿਰੋਧ ਵੀ ਹੋਇਆ, ਦੁਨੀਆ ਭਰ ਦੇ ਸਿੱਖਾਂ ਨੇ ਵਿਰੋਧ ਕੀਤਾ ਕਿ ਝੀਂਡਾ ਸਾਹਿਬ ਸ਼੍ਰੋਮਣੀ ਕਮੇਟੀ ਤੋੜ ਰਹੇ ਨੇ, ਪਰ ਮੈਂ ਹਰਿਆਣੇ ਦਾ ਹੱਕ ਲੈਣ ਵਾਸਤੇ ਕਿ ਹਰਿਆਣੇ ਦੇ ਗੁਰਦੁਆਰਿਆਂ ਦੀ ਸੰਭਾਲ ਉਸ ਤਰੀਕੇ ਨਾਲ ਨਹੀਂ ਹੋ ਰਹੀ ਜਿਵੇਂ ਹੋਣੀ ਚਾਹੀਦੀ ਹੈ। ਸ਼੍ਰੋਮਣੀ ਕਮੇਟੀ ਦਾ ਦਾਇਰਾ ਵੱਡਾ ਹੋਣ ਕਰਕੇ ਉਹਨਾਂ ਦਾ ਹਰਿਆਣੇ ਵਿੱਚ ਘੱਟ ਤਵੱਜੋ ਦਿੰਦੇ ਨੇ ਤੇ ਅਸਾਂ ਉੱਨੀ ਸੌ ਛਿਆਹਠ ਦੇ ਰੀਆਰਗੇਨਾਈਜੇਸ਼ਨ ਐਕਟ ਦੇ ਮੁਤਾਬਿਕ ਸਹਾਰਾ ਲੈ ਕੇ ਸੁਪਰੀਮ ਕੋਰਟ ਤੇ ਜਾ ਕੇ ਤੇ ਹਰਿਆਣੇ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੋਹਰ ਲਾਈ। ਪਰ ਇਸ ਇਨਸਾਨ ਨੇ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ, ਜਦੋਂ ਤੱਕ ਕਮੇਟੀ ਦਾ ਸੰਘਰਸ਼ ਚੱਲਿਆ ਸੋਲਾਂ ਸਾਲ, ਕਿਤੇ ਇੱਕ ਦਿਨ ਵੀ ਸ਼ਮੂਲੀਅਤ ਨਹੀਂ ਕੀਤੀ। ਪਰ ਜਦੋਂ ਦੋ ਹਜ਼ਾਰ ਚੌਦਾਂ ਵਿੱਚ ਐਕਟ ਪਾਸ ਹੋ ਗਿਆ ਤੇ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ, ਜੋ ਕਾਦੀਆਂ ਦਾ ਰਹਿਣ ਵਾਲਾ ਸੀ, ਉਸ ਟਾਈਮ ਕਾਂਗਰਸ ਪਾਰਟੀ ਦਾ ਪ੍ਰਧਾਨ ਸੀ, ਉਹਦੇ ਤਰਲੇ ਕਰਕੇ ਧੱਕੇ ਨਾਲ ਆਪਣਾ ਨਾਂ ਉਸ ਚਾਲੀ ਮੈਂਬਰੀ ਹੁੱਡਾ ਕਮੇਟੀ ਨੇ, ਜੋ ਐਗਜ਼ੈਕਟਿਵ ਕਮੇਟੀ ਐਡਹੌਕ ਕਮੇਟੀ ਬਣਾਈ ਸੀ, ਜ਼ਬਰਦਸਤੀ ਉਹਦੇ ਤਰਲੇ ਕਰਕੇ ਮੈਥੋਂ ਨਾਂ ਪਵਾ ਲਿਆ। ਪਰ ਮੈਨੂੰ ਪਤਾ ਨਹੀਂ ਸੀ ਇਸ ਇਨਸਾਨ ਦੀ ਫਿਤਰਤ ਕੀ ਹੈ। ਹੁਣ ਜਦੋਂ ਇਹਨੇ ਕਲੇਸ਼ ਪਾਣਾ ਸ਼ੁਰੂ ਕੀਤਾ ਤੇ ਮੈਂ ਇਹਦਾ ਸਾਰਾ ਰਿਕਾਰਡ ਗੁਰਦਾਸਪੁਰ ਦਾ, ਜਿਹੜਾ ਕਾਦੀਆਂ ਤਹਿਸੀਲ ਦੇ ਵਿੱਚ ਇਹਦਾ ਭੈਣੀ ਖੁਰਦ ਪਿੰਡ ਹੈ, ਇਹਦਾ ਮੈਂ ਸਾਰਾ ਰਿਕਾਰਡ ਲੈ ਕੇ ਆਇਆ ਹਾਂ ਤੇ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨ ਆਇਆ ਹਾਂ ਕਿ ਜੋ ਕਲੇਸ਼ੀ ਇਨਸਾਨ ਹੈ, ਹੱਥ ਜੋੜਦਾ ਹਾਂ, ਇਹ ਭਰਾਵੋ ਪੰਜਾਬ ਵਾਲਿਓ, ਗੁਰਦਾਸਪੁਰ ਵਾਲਿਓ, ਇਹਨੂੰ ਆਪਣੇ ਵਾਪਸ ਲੈ ਦਿਓ। ਅਸੀਂ ਇਹਦੇ ਤੋਂ ਬਹੁਤ ਤੰਗ ਆ ਚੁੱਕੇ ਹਾਂ, ਕਿਉਂਕਿ ਸਭ ਤੋਂ ਵੱਡਾ ਦੁੱਖ ਹੀ ਮੈਨੂੰ ਇਸ ਕਰਕੇ ਹੈ ਕਿ ਮੈਂ ਬਾਈ ਸਾਲ ਲੜਾਈ ਲੜ ਕੇ ਨਾ ਘਰ ਦੀ ਪਰਵਾਹ ਕੀਤੀ, ਨਾ ਆਪਣੀ ਜਾਇਦਾਦ ਦੀ ਪਰਵਾਹ ਕੀਤੀ, ਆਪਣਾ ਸਾਰਾ ਬਿਜ਼ਨਸ ਠੱਪ ਕਰ ਲਿਆ, ਪਰ ਹਰਿਆਣਾ ਕਮੇਟੀ ਵਾਸਤੇ ਬਾਈ ਸਾਲ ਲੜਾਈ ਲੜੀ। ਪਰ ਇਸ ਇਨਸਾਨ ਨੇ ਹੁਣ ਵੀ ਕਲੇਸ਼ ਪਾ ਕੇ ਰੱਖਿਆ ਹੋਇਆ ਹੈ ਤੇ ਕਲੇਸ਼ ਨੂੰ ਕਟਵਾਉਣ ਵਾਸਤੇ ਅੱਜ ਜਥੇਦਾਰ ਕੋਲ ਬੇਨਤੀ ਕਰਨ ਆਏ ਹਾਂ। ਵੇਖੋ ਹੁਣ ਜਥੇਦਾਰ ਸਾਹਿਬ ਸਾਡੀ ਇਸ ਅਪੀਲ ਨੂੰ ਕਿੰਨਾ ਕੁ ਸਹੀ ਠਹਿਰਦੇ ਨੇ। ਮੈਂ ਤਾਂ ਸਮਝਦਾ ਹਾਂ ਕਿ ਹਰਿਆਣਾ ਕਮੇਟੀ ਦੇ ਵਿੱਚ ਇੱਕ ਇਹ ਧੱਬਾ ਹੈ, ਇਹ ਗ੍ਰਹਿਣ ਹੈ ਹਰਿਆਣਾ ਕਮੇਟੀ ਦੇ ਵਿੱਚ। ਜਿੰਨਾ ਛੇਤੀ ਇਹਦੇ ਤੋਂ ਹਰਿਆਣਾ ਕਮੇਟੀ ਨਿਜਾਤ ਪਾਏਗੀ। ਅਸਾਂ ਪਿਛਲੇ ਦਿਨੀ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਤੇਤੀ ਮੈਂਬਰਾਂ ਨੇ ਪਾਸ ਕਰਕੇ ਇਹਨੂੰ ਆਪਣੀ ਮੈਂਬਰਸ਼ਿਪ ਦੀ ਖਾਰਜ ਕਰ ਦਿੱਤਾ ਹੈ। ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਆਪਣੇ ਆਪ ਨੂੰ ਖਵਾਉਂਦਾ ਸੀ। ਸੱਤ ਤਰੀਕ ਨੂੰ ਪੱਚੀ ਸੱਤ ਪੱਚੀ ਨੂੰ ਇਹਨੂੰ ਚੇਅਰਮੈਨ ਤੋਂ ਹਟਾ ਦਿੱਤਾ ਗਿਆ, ਪਰ ਉਸ ਤੋਂ ਬਾਅਦ ਵੀ ਇਹ ਬਾਜ ਨਹੀਂ ਆਇਆ ਤੇ ਧਰਮ ਪ੍ਰਚਾਰ ਦੇ ਨਾਂ ਦੇ ਉੱਤੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਛੱਬੀ ਤੱਕ ਜਿੰਨਾ ਵੀ ਇਹਨੇ ਫੰਡ ਇਕੱਠਾ ਕੀਤਾ ਹੈ, ਸਾਰੀ ਦੁਨੀਆ ਭਰ ਦੇ ਸਿੱਖਾਂ ਨੂੰ ਪਤਾ ਹੈ ਜਿਹੜੇ ਸੰਸਥਾ ਚਲਾਉਂਦੇ ਨੇ, ਜਿਹੜੇ ਸੰਸਥਾ ਦਾ ਪ੍ਰਚਾਰਕ ਹੁੰਦਾ ਹੈ, ਉਹ ਜਿੰਨਾ ਵੀ ਫੰਡ ਇਕੱਠਾ ਕਰਕੇ ਲਿਆਉਂਦਾ ਹੈ ਧਰਮ ਪ੍ਰਚਾਰ ਦੇ ਨਾਂ ਦੇ ਜਾਂ ਹੋਰ ਕਰਕੇ ਲਿਆਉਂਦਾ ਹੈ, ਪ੍ਰਚਾਰਕ ਦਾ ਕੰਮ ਹੈ ਕਿ ਉਹ ਸੰਸਥਾ ਚ ਆਣ ਕੇ ਜਮ੍ਹਾਂ ਕਰਾਉਂਦਾ ਹੈ। ਪਰ ਇਸ ਨੇ ਜਿੰਨਾ ਵੀ ਕਰੋੜਾਂ ਰੁਪਈਆਂ ਦੇ ਫੰਡ ਜੋ ਇਕੱਠੇ ਕੀਤੇ, ਇਹਨੇ ਆਪਣੇ ਘਰ ਬਣਾਏ, ਜ਼ਮੀਨਾਂ ਖਰੀਦੀਆਂ, ਧੱਕੇ ਕੀਤੇ, ਢਾਈ ਢਾਈ ਕਰੋੜ ਦੀਆਂ ਗੱਡੀਆਂ ਖਰੀਦੀਆਂ, ਕਰੋੜਾਂ ਰੁਪਈਏ ਇਹਨੇ ਬੈਂਕ ਵਿੱਚ ਆਪਣੇ ਜਮ੍ਹਾਂ ਕਰਾਏ ਨੇ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੰਡ ਵਿੱਚ ਇਹਨੇ ਇੱਕ ਪੈਸਾ ਵੀ ਨਹੀਂ ਪਾਇਆ, ਜਿਹੜਾ ਕਿ ਸਾਰੇ ਕਾਨੂੰਨਾਂ ਦਾ ਹੀ ਉਲੰਘਣ ਕਰਦਾ ਹੈ। ਇਸ ਕਰਕੇ ਇਹ ਸਾਰਾ ਰਿਕਾਰਡ ਜਥੇਦਾਰ ਸਾਹਿਬ ਨੂੰ ਪੇਸ਼ ਕਰਾਂਗੇ। ਜੋ ਜੋ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਛੱਬੀ ਤੱਕ ਇਹਨੇ ਫੰਡ ਇਕੱਠੇ ਕੀਤੇ ਨੇ, ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਜਮ੍ਹਾਂ ਹੋਣੇ ਚਾਹੀਦੇ ਨੇ। ਇਹ ਸਾਰੀਆਂ ਬੇਨਤੀਆਂ ਵਾਸਤੇ ਇੱਥੇ ਪਹੁੰਚੇ ਹਾਂ ਤੇ ਅੱਜ ਵੇਖੋ ਸਿੰਘ ਸਾਹਿਬ ਸਾਨੂੰ ਕਿਵੇਂ ਦਾ ਰਿਸਪੌਂਸ ਦੇਣਗੇ। ਅਸੀਂ ਤੇ ਬੇਨਤੀ ਕਰ ਸਕਦੇ ਹਾਂ, ਕਿਉਂਕਿ ਸਿੱਖਾਂ ਦੇ ਕੋਲ ਹੋਰ ਕੋਈ ਵੀ ਐਡਾ ਵੱਡੀ ਜੁਡੀਸ਼ੀਅਲ ਨਹੀਂ, ਨਿਆਇਕ ਨਹੀਂ ਅਦਾਲਤ ਜਿਹੜੀ ਸਾਡੇ ਅਕਾਲ ਤਖਤ ਸਾਹਿਬ ਦੀ ਹੈ। ਠੀਕ ਹੈ, ਦੁਨਿਆਵੀ ਅਦਾਲਤਾਂ ਸਾਡੇ ਕੋਲ ਹਨ, ਪਰ ਜੋ ਸਿੱਖਾਂ ਨਾਲ ਕਿਤੇ ਕੋਈ ਸਿੱਖ ਹੀ ਧੱਕਾ ਕਰਦਾ ਹੈ ਜਾਂ ਸਿੱਖ ਹੀ ਮਾੜਾ ਪੈਦਾ ਹੋ ਜਾਂਦਾ ਹੈ ਤੇ ਉਹਦਾ ਜੋ ਹੈ ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਬੇਨਤੀ ਕੀਤੀ ਜਾ ਸਕਦੀ ਹੈ। ਉਸ ਮੁੱਦੇ ਨੂੰ ਰੱਖਦੇ ਹੋਏ ਅੱਜ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ ਰਹੇ।